ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਗਲੇ ਦਾ ਨਿਊ ਡਿਜ਼ਾਈਨ ਬਣਾਉਣ ਤੇ ਆਹ ਆਪਣੇ ਕੋਲ ਹੈਗਾ ਜੀ ਮੈਚਿੰਗ ਸੂਟ। ਆਹ ਕਮੀਜ਼ ਆ ਤੇ ਇਸ ਕਲਰ ਦੀ, ਮਹਿੰਦੀ ਕਲਰ ਦੀ ਹੈਗੀ ਸਲਵਾਰ ਤੇ ਇਹਦੇ ਤੇ ਆਪਾਂ ਬਣਾਉਣਾ ਡਿਜ਼ਾਈਨ ਤੇ ਆਹ ਵਾਲੀ ਲਾਉਣੀ ਆ ਮਲਟੀ ਕਲਰ ਦੀ ਲੈਸ, ਠੀਕ ਆ। ਤੇ ਇਹਦੇ ਵਾਸਤੇ ਨਾ ਆਪਾਂ ਆਹ ਵਾਲੀ ਪੱਟੀ ਲੈ ਲਈ, ਪੇਸਟਿੰਗ ਪੇਪਰ ਲਾ ਕੇ ਪੱਟੀ ਤਿਆਰ ਕਰ ਲਈ। ਇਹਦੀ ਲੰਬਾਈ ਹੈਗੀ 11 ਤੇ ਚੌੜਾਈ ਹੈਗੀ ਜੀ 3.5, ਠੀਕ ਆ। ਤੇ ਹੁਣ ਆਪਾਂ ਇਹਨੂੰ ਕਮੀਜ਼ ਨੂੰ ਇੱਕ ਵਾਰੀ ਕਰ ਦਿੰਦੇ ਆ ਸਾਈਡ ਤੇ, ਤੇ ਇੱਕ ਆਪਾਂ ਲੈ ਲਿਆ ਗਲਾ। ਇਸ ਤਰ੍ਹਾਂ ਨਾ ਇਹਨੂੰ ਦੂਰਾ ਮੋੜ ਕੇ ਗਲੇ ਨੂੰ ਇੱਥੇ ਕਰੀਜ ਬਣਾ ਲਾਂਗੇ। ਤੇ ਆਹ ਆਪਾਂ ਲੈ ਲਿਆ ਜਿਹੜਾ ਆਪਾਂ ਬੁਕਰਮ ਦੇ ਪੀਸ ਨਹੀਂ ਹੁੰਦੇ ਪੇਸਟਿੰਗ ਵਾਲੀ ਦੇ, ਉਹਦੇ ਬਚ ਜਾਂਦੇ ਜਿਹੜੇ ਗਲਿਆਂ ਦੀ ਕਟਿੰਗ ਕਰਨ 'ਚ, ਉਹ ਆਪਾਂ ਇੱਕ ਪੀਸ ਲੈ ਲਿਆ। ਜੇ ਆਪਾਂ ਉਹ ਜਿਹਾ ਗਲਾ ਕਟਿੰਗ ਕਰਦੇ ਹਾਂ ਤਾਂ ਜ਼ਿਆਦਾ ਬੁਕਰਮ ਵੇਸਟ ਹੋਊਗੀ, ਤੇ ਤਾਂ ਕਰਕੇ ਆਪਾਂ ਇਸ ਤਰ੍ਹਾਂ ਨਾ ਆ ਪੀਸ ਹੁੰਦੇ ਜਿਹੜੇ ਰੱਖ ਲੈਂਦੇ ਆ। ਤੇ ਇਹਦੇ ਤੇ ਹੁਣ ਆਪਾਂ ਨਾ ਕੱਟ, ਆਹ ਜਿਹੜਾ ਕੱਟ ਆ ਉਹ ਤਿਆਰ ਕਰਾਂਗੇ। ਇੱਥੋਂ ਨਾ 0.75 ਇੰਚ ਤੇ ਨਿਸ਼ਾਨ ਲਾਵਾਂਗੇ ਇੱਧਰੋਂ ਤੇ ਡੂੰਘਾ ਰੱਖਾਂਗੇ ਆਪਾਂ ਇਹਨੂੰ 2। ਇਹਨੂੰ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਐਵੇਂ ਮਿਲਾ ਦਾਂਗੇ। ਮਿਲਾ ਕੇ ਇਹਦੀ ਹੁਣ ਕਰ ਦਾਂਗੇ ਆਪਾਂ ਕਟਿੰਗ ਇਸ ਤਰ੍ਹਾਂ, ਤੇ ਇਧਰੋਂ ਵੀ ਐਵੇਂ ਕਟਿੰਗ ਕਰ ਦਾਂਗੇ। ਆ ਆਪਣਾ ਜਿਹੜਾ ਟਾਕਾ ਉਹ ਕਟਿੰਗ ਹੋ ਗਿਆ। ਤੇ ਹੁਣ ਆਪਾਂ ਗਲਾ ਲੈ ਲਿਆ ਤੇ ਗਲੇ ਨੂੰ ਇਸ ਤਰ੍ਹਾਂ ਰੱਖ ਕੇ ਤੇ ਇਹਦੇ ਉੱਤੇ ਆਹ ਵਾਲਾ ਕੱਟ ਆ ਜਿਹੜਾ ਆਪਾਂ ਰੱਖਾਂਗੇ ਤੇ ਫਿਰ ਗਲਾ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਨਾ ਸੈਂਟਰ ਕਰਕੇ ਅੱਧਾ ਉੱਧਰ ਹੋਣਾ ਚਾਹੀਦਾ ਆਪਣਾ ਨਿਸ਼ਾਨਾ, ਅੱਧਾ ਇੱਧਰ ਹੋਣਾ ਚਾਹੀਦਾ ਤੇ ਇੱਥੇ ਆਪਾਂ ਸਿਲਾਈ ਲਾ ਦਾਂਗੇ। ਜੇ ਆਪਾਂ ਇਸ ਤਰ੍ਹਾਂ ਦਾ ਵੈਸੇ ਗਲਾ ਕੱਟ ਕਰਦੇ ਹਾਂ ਤਾਂ ਫਿਰ ਆਪਣਾ ਨਾ ਬੁਕਰਮ ਜ਼ਿਆਦਾ ਵੇਸਟ ਹੋ ਜਾਂਦੀ ਹੈ। ਇਸ ਤਰ੍ਹਾਂ ਲਾ ਲਿਆ ਨਾਲ। ਹੁਣ ਆਪਾਂ ਜਿਹੜੇ ਵਿਚਾਲੇ ਗੋਲ ਗਲਾ ਉਹਨੂੰ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਹੁਣ ਜੇ ਤਾਂ ਤੁਸੀਂ ਵੱਡਾ ਗਲਾ ਬਣਾਉਣਾ ਤਾਂ ਇੰਨੀ ਲੰਬਾਈ ਰੱਖ ਲਓ। ਜੇ ਤੁਸੀਂ ਗਲਾ ਥੋੜਾ ਜਿਹਾ ਛੋਟਾ ਕਰਨਾ, ਜਿੰਨਾ ਕੁ ਆਪਣਾ ਕਟਾਂ ਇੱਧਰ ਆ ਤੇ ਉਨਾ ਕੁ ਆਪਾਂ ਇੱਧਰੋਂ ਗਲਾ ਕਟਿੰਗ ਕਰ ਦਾਂਗੇ। ਹੁਣ ਨਾ ਆਪਾਂ ਇੱਥੋਂ ਗਲਾ ਇੰਨਾ ਕੱਟ ਕਰ ਦਿੰਦੇ ਹਾਂ। ਇਸ ਤਰ੍ਹਾਂ ਹੁਣ ਆਪਣਾ ਗਲਾ ਬਣ ਗਿਆ। ਬਾਕੀ ਤੁਸੀਂ ਇਸ ਤਰ੍ਹਾਂ ਚੌੜਾਈ ਗਲੇ ਦੀ ਲੰਬਾਈ ਨਾਪ ਲਓ 6.5, ਚੌੜਾਈ ਹੈਗੀ ਇਹਦੀ 5.25, ਠੀਕ ਆ। ਤੇ ਹੁਣ ਆਪਾਂ ਇਹਨੂੰ ਕੱਪੜੇ ਤੇ ਲਾ ਲੈਂਦੇ ਹਾਂ।
ਹੁਣ ਆਪਾਂ ਨਾ ਇਸ ਤਰ੍ਹਾਂ ਕੱਪੜੇ ਤੇ ਲਾ ਲਾਂਗੇ ਇਹਨੂੰ, ਕਿਉਂਕਿ ਲਾਈਟ ਹੈ ਨਹੀਂ ਜੀ, ਤੇ ਸਿਲਾਈ ਨਾਲ ਹੀ ਲਾਉਣਾ ਪਊਗਾ। ਇਸ ਤਰ੍ਹਾਂ। ਇਹਦੇ ਨਾਲ ਨਾਲ ਆਪਾਂ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਲਾ ਲਿਆ ਗਲਾ। ਹੁਣ ਆਪਾਂ ਫਾਲਤੂ ਕੱਪੜਾ ਕਰ ਦਿੰਨੇ ਆ ਕਟਿੰਗ। ਫਾਲਤੂ ਕੱਪੜਾ ਆਪਾਂ ਕਟਿੰਗ ਕਰਤਾ। ਹੁਣ ਇਹਦੀ ਸਿਲਾਈ ਲਾ ਲੈਂਦੇ ਆ। ਇਸ ਤਰ੍ਹਾਂ ਆਪਾਂ ਚਾਰ ਚੁਫੇਰੇ ਇਹਦੀ ਸਿਲਾਈ ਲਾ ਦਿੰਨੇ ਆ। ਆ ਗਲਾ ਹੁਣ ਬਣ ਗਿਆ ਆਪਣਾ, ਇੱਕ ਵਾਰੀ ਤਿਆਰ ਹੋ ਗਿਆ ਲਾਉਣ ਵਾਸਤੇ। ਇਹਨੂੰ ਕਰ ਦਿੰਨੇ ਆ ਸਾਈਡ ਤੇ। ਹੁਣ ਆਪਾਂ ਪੱਟੀ ਲੈ ਲਾਂਗੇ। ਇਹ ਇਸ ਤਰ੍ਹਾਂ ਨਾ ਇਹਨੂੰ ਮੋੜ ਮੋੜ ਕੇ ਇਸ ਤਰ੍ਹਾਂ, ਤੇ ਇਹਦੇ ਨਾਲ ਲਾਵਾਂਗੇ ਆਪਾਂ ਆਹ ਵਾਲੀ ਲੈਸ, ਆਹ ਵਾਲੀ ਬਰੀਕ ਲੈਸ ਇਹਦੇ ਨਾਲ ਆਪਾਂ ਲਾਵਾਂਗੇ। ਇਸ ਤਰ੍ਹਾਂ ਮੋੜ ਕੇ ਤੇ ਇਹਦੇ ਨਾਲ ਨਾਲ ਨਾ ਹੇਠਾਂ ਰੱਖ ਦਾਂਗੇ ਲੈਸ, ਉੱਪਰ ਲਾ ਦਾਂਗੇ ਸਿਲਾਈ। ਇਹ ਜਿਹੜੀ ਪੱਟੀ ਹੈ, ਤੁਸੀਂ ਆਪਦੀ ਮਰਜ਼ੀ ਮੁਤਾਬਕ ਘੱਟ ਵੀ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ। ਇਹਦੀ ਚੌੜਾਈ ਵੀ ਘਟਾ ਵਧਾ ਸਕਦੇ ਹੋ। ਠੀਕ ਹੈ, ਇੱਥੋਂ ਐਵੇਂ ਲੈਸ ਮੋੜ ਕੇ ਵਿੱਚ ਚੁੰਡ ਬਣਾ ਕੇ ਫਿਰ ਆਪਾਂ ਇੱਧਰ ਨੂੰ ਮੋੜਾਂਗੇ।
ਜੇ ਤੁਹਾਡੇ ਕੋਲੇ ਗਲੇ ਵਾਸਤੇ ਲੈਸ ਜਿਵੇਂ ਘੱਟ ਬਚਦੀ ਆ, ਥੋੜੀ ਲੈਸ ਆ, ਤੇ ਇਹ ਡਿਜ਼ਾਈਨ ਥੋੜੀ ਲੈਸ ਨਾਲ ਹੀ ਬਣ ਜਾਂਦਾ ਜੀ। ਬਹੁਤ ਹੀ ਘੱਟ ਲੈਸ ਲੱਗਦੀ ਹੈ, ਨਾਲੇ ਡਿਜ਼ਾਈਨ ਬਣ ਜਾਂਦਾ, ਨਾਲੇ ਥੋੜੀ ਲੈਸ ਦੇ ਨਾਲ ਸਰ ਜਾਂਦਾ। ਇੱਥੋਂ ਚੰਗੀ ਤਰ੍ਹਾਂ ਚੁੰਡ ਕੱਢ ਕੇ ਫਿਰ ਉੱਪਰ ਵੱਲ ਨੂੰ ਸਿਲਾਈ ਲੈ ਜਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮੋੜਦੇ ਹੋਏ ਸਿਲਾਈ ਲਾ ਲਾਂਗੇ। ਆ ਦੇਖੋ ਜੀ, ਪੱਟੀ ਆਪਣੀ ਹੋ ਗਈ ਤਿਆਰ। ਇੱਥੋਂ ਕਰਦੇ ਹਾਂ ਕਟਿੰਗ। ਹੁਣ ਤੁਸੀਂ ਜਿੰਨੀ ਲੰਬਾਈ ਰੱਖਣੀ ਚਾਹੁੰਦੇ ਹੋ ਇਹਦੀ, ਇਸ ਤਰ੍ਹਾਂ ਰੱਖ ਸਕਦੇ ਹੋ। ਆਪਾਂ ਜੀ ਇਹਦੀ ਲੰਬਾਈ ਰੱਖਾਂਗੇ 10 ਇੰਚ ਤਿਆਰ। ਠੀਕ ਆ। ਹੁਣ ਆਪਾਂ ਕਮੀਜ਼ ਲੈ ਲਿਆ, ਇਹਦੇ ਤੇ ਆ ਗਲਾ ਰੱਖ ਕੇ ਨਾ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਵੀ ਆਪਣਾ ਗਲਾ ਆਉਂਦਾ ਇੱਥੋਂ ਤੱਕ। ਜਿਹੜੀ ਪੱਟੀ ਆ, ਨਿਸ਼ਾਨ ਆਪਣਾ ਪੱਟੀ ਵਾਲਾ, ਇਸ ਤਰ੍ਹਾਂ ਦੂਰੀ ਮੋੜ ਕੇ ਕਰੀਜ ਬਣਾ ਲਾਂਗੇ ਤੇ ਇੱਥੇ ਰੱਖਾਂਗੇ ਇਹਨੂੰ ਇਸ ਤਰ੍ਹਾਂ। ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਦਿਖਾ ਦਈਏ ਤੁਹਾਨੂੰ। ਤੇ ਇਧਰਲੀ ਸਾਈਡ ਤੋਂ ਆਪਾਂ ਹੁਣ ਸਿਲਾਈ ਲਾਉਣ ਲੱਗ ਜਾਂਗੇ। ਬਿਲਕੁਲ ਕਰੀਜ ਦੇ ਉੱਪਰ ਰੱਖਿਆ ਆਪਾਂ। ਇੱਥੋਂ ਵੀ ਤੁਸੀਂ ਮੋੜ ਕੇ ਸੈਂਟਰ ਦੀ ਕਰੀਜ ਬਣਾ ਲਓ ਇਸ ਤਰ੍ਹਾਂ। ਫਿਰ ਇੱਧਰ ਵੱਲ ਨੂੰ ਮੋੜ ਲਓ ਇਸੇ ਤਰ੍ਹਾਂ। ਹੁਣ ਇਸੇ ਤਰ੍ਹਾਂ ਉੱਪਰ ਵੱਲ ਨੂੰ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਹੁਣ ਆਪਾਂ ਦੂਰਾ ਮੋੜ ਕੇ ਇਹਦੇ ਸੈਂਟਰ 'ਚ ਲਾ ਲਾਂਗੇ ਟੱਕ। ਆ ਦੇਖੋ, ਹੁਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਪੱਟੀ ਆਪਣੀ ਇਸ ਤਰ੍ਹਾਂ ਦੀ ਤਿਆਰ ਹੋ ਗਈ। ਹੁਣ ਇਹਦੇ ਉੱਪਰ ਲਾਵਾਂਗੇ ਆਪਾਂ ਗਲਾ। ਗਲੇ ਦੇ ਵੀ ਤੁਸੀਂ ਇਸ ਤਰ੍ਹਾਂ ਮੋੜ ਕੇ ਨਾ ਤੇ ਇਹਦੇ ਵਿੱਚ ਟੱਕ ਲਾ ਲਓ।
ਉੱਤੋਂ ਫਾਲਤੂ ਕੱਪੜਾ ਜਿਹੜਾ ਇਸ ਤਰ੍ਹਾਂ ਸਾਫ਼ ਕਰ ਦਿਓ। ਹੁਣ ਇਸ ਤਰ੍ਹਾਂ ਟੱਕ ਨਾਲ ਟੱਕ ਮਿਲਾ ਕੇ ਆਪਾਂ ਗਲਾ ਰੱਖ ਲਾਂਗੇ। ਇੱਥੋਂ ਵੀ ਤੁਸੀਂ ਪੱਟੀ ਦੇ ਵਿਚਾਲੇ ਨਾ ਇਸ ਤਰ੍ਹਾਂ, ਜਿਵੇਂ ਆਪਣੀ ਹੈਗੀ ਆ 3 ਇੰਚ ਦੀ ਪੱਟੀ, ਦੇਖ ਸਕਦੇ ਹੋ, ਤੇ 1.5 ਤੇ ਨਿਸ਼ਾਨ ਲਾ ਲਓ ਐਵੇਂ, ਜਿਹੜਾ ਆਪਣਾ ਟੱਕ ਆ ਫਿਰ ਸਹੀ ਆਵੇ, ਸੈਂਟਰ 'ਚ ਆਵੇ। ਆ ਦੇਖੋ, ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ, ਨਹੀਂ ਆਪਾਂ ਨਿਸ਼ਾਨ ਨੂੰ ਲੰਮਾ ਕਰ ਲੈਂਦੇ ਇਸ ਤਰ੍ਹਾਂ। ਆ ਦੇਖੋ, ਗਲਾ ਉਵੇਂ ਬਣਾਉਣਾ ਉੱਪਰ ਬਸ ਜਿਵੇਂ ਆਪਾਂ ਆਮ ਗਲਾ ਬਣਾਉਣੇ। ਹੁਣ ਇਹਦੀ ਗਲੇ ਦੀ ਕਰ ਦਾਂਗੇ ਆਪਾਂ ਕਟਿੰਗ। ਹੁਣ ਆਪਾਂ ਗਲੇ ਦੀ ਕਰ ਦਿੰਦੇ ਹਾਂ ਕਟਿੰਗ ਇਸ ਤਰ੍ਹਾਂ। ਟੱਕ ਨੂੰ ਤੁਸੀਂ ਚੰਗੀ ਤਰ੍ਹਾਂ ਨਿਸ਼ਾਨ ਲਾ ਆ, ਸੌਰੀ ਜੀ, ਕੈਂਚੀ ਨਾਲ ਕਟਿੰਗ ਕਰ ਲਓ। ਇਸ ਤਰ੍ਹਾਂ ਨਾ ਹੁਣ ਇਹਦੇ ਵਿੱਚ ਛੋਟੇ ਛੋਟੇ ਟੱਕ ਲਾ ਲਾਂਗੇ। ਹੁਣ ਇਹਨੂੰ ਇਸ ਤਰ੍ਹਾਂ ਗਲੇ ਨੂੰ ਆਪਾਂ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਇਹਦੇ ਉੱਪਰ ਹੁਣ ਲਾ ਦਾਂਗੇ ਆਪਾਂ ਕੱਚੀ ਸਿਲਾਈ।
ਜਿਹੜੀ ਕੱਚੀ ਸਿਲਾਈ ਆਪਾਂ ਨਾ ਮੋਟੇ ਬਖੇ ਨਾਲ ਲਾਉਣੀ ਆ ਉਹ, ਤਾਂ ਕਿ ਬਾਅਦ ਚ ਤਰਪਾਈ ਕਰਨ ਵੇਲੇ ਤਾਂ ਆਪਾਂ ਉਧੇੜਨੀ ਹੁੰਦੀ ਆ। ਠੀਕ ਹੈ, ਇਸ ਤਰ੍ਹਾਂ ਦੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਬਟਨ ਕਿਹੜੇ ਲਾਵਾਂਗੇ ਇਹਦੇ ਵਿੱਚ। ਆਪਾਂ ਲਾਵਾਂਗੇ ਜੀ ਆਹ ਵਾਲੇ ਹਾਫ ਮੋਤੀ ਜਿਹੜੇ ਹੁੰਦੇ ਆ, ਇਹਨਾਂ ਨੂੰ ਲਾਵਾਂਗੇ ਆਹ ਵਾਲੇ ਗਲੂ ਨਾਲ। ਇਹ ਗਲੂ ਜੀ ਤੁਸੀਂ, ਮੈਂ ਹਰ ਇੱਕ ਵੀਡੀਓ ਵਿੱਚ ਦੱਸਦੀ ਹੁੰਦੀ ਆ ਵੀ ਲੈਸਾਂ ਲੈਣੇ ਜਿਹੜੀ ਦੁਕਾਨ ਤੋਂ, ਉਸ ਦੁਕਾਨ ਤੋਂ ਮਿਲ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਥੋੜੀ ਥੋੜੀ ਦੂਰੀ ਤੇ ਸੈਂਟਰ ਦੇ ਵਿੱਚ ਬਿਲਕੁਲ ਨਿਸ਼ਾਨ ਵੀ ਲਾ ਸਕਦੇ ਹੋ ਤੇ ਅੰਦਾਜ਼ੇ ਨਾਲ ਵੀ ਲਾ ਸਕਦੇ ਹੋ। ਠੀਕ ਹੈ, ਇੱਕ ਇਹਦਾ ਇਹ ਤਰੀਕਾ ਵੀ ਤੁਸੀਂ ਇਹਨੂੰ ਵਰਤ ਕੇ ਨਾਲ ਦੀ ਨਾਲ ਇਹਦਾ ਢੱਕਣ ਬੰਦ ਕਰਕੇ, ਇਸ ਤਰ੍ਹਾਂ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ ਰੱਖ ਦਿਓ। ਇਸ ਤਰ੍ਹਾਂ ਹੁਣ ਇਹਦੇ ਉੱਪਰ ਆਪਾਂ ਮੋਤੀ ਜਿਹੜੇ ਰੱਖ ਦਾਂਗੇ। ਇੱਕ ਵਾਰੀ ਬਸ ਇਹਨਾਂ ਨੂੰ ਨਾ ਤੁਸੀਂ ਜਦੋਂ ਲਾਏ ਆ, ਜਿੰਨੀ ਦੇਰ ਸੁੱਕਦੇ ਨਹੀਂ ਉਨੀ ਦੇਰ ਛੇੜਨਾ ਨਹੀਂ। ਜਦੋਂ ਸੁੱਕ ਗਏ, ਬਾਅਦ ਚ ਧੋਤੇ ਤੋਂ ਵੀ ਨਹੀਂ ਉਤਰਦੇ। ਠੀਕ ਹੈ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਗਲਾ ਬਣ ਕੇ ਤਿਆਰ ਆ। ਇਹ ਗਲੇ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਰਿਵਾਜ ਆ। ਠੀਕ ਆ, ਦੇਖ ਕੇ ਦੱਸਿਓ ਤੁਸੀਂ ਮੇਰਾ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।